ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਅਠੱਤਰ ਤੋਂ ਲੈ ਕੇ ਦੋ ਸੌ ਉਨਾਸੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਸੁਖਮਨੀ ਸਾਹਿਬ ਦੀ ਅੱਜ ਬਾਰ੍ਹਵੀਂ ਅਸ਼ਟਪਦੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਸ਼ਲੋਕ। ਸੁਖੀ ਬਸੈ ਮਸਕੀਨੀਆਂ ਆਪ ਨਿਵਾਰਤ ਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਅੰਦਰੋਂ ਹਉਮੈ ਖਤਮ ਕਰਕੇ ਗਰੀਬੀ ਸੁਭਾਅ ਦੇ ਵਿੱਚ ਰਹਿੰਦਾ ਹੈ, ਉਹ ਹਮੇਸ਼ਾ ਸੁਖੀ ਰਹਿੰਦਾ ਹੈ। ਕਹਿੰਦੇ ਜਿਹੜੇ ਵੱਡੇ ਵੱਡੇ ਅਹੰਕਾਰ ਕਰਮ ਕਰਨ ਵਾਲੇ ਨੇ, ਨਾਨਕ ਜੀ ਕਹਿੰਦੇ ਉਹ ਆਪਣਾ ਹੰਕਾਰ ਦੇ ਵਿੱਚ ਹੀ ਆਪਣਾ ਜੀਵਨ ਗਲਤਾਨ ਕਰਕੇ ਆਪਣਾ ਜੀਵਨ ਖਰਾਬ ਕਰ ਲੈਂਦੇ ਨੇ, ਕਹਿੰਦੇ ਜਿਹੜੇ ਹੰਕਾਰ 'ਚ ਰਹਿੰਦੇ ਨੇ। ਪਰ ਉਹਦੀ ਬਜਾਏ ਜੋ ਨਿਮਰਤਾ 'ਚ ਰਹਿੰਦੇ ਨੇ, ਨਿਰਮਾਣਤਾ 'ਚ ਰਹਿੰਦੇ ਨੇ, ਗਰੀਬੀ ਸੁਭਾਅ 'ਚ ਰਹਿੰਦੇ ਨੇ, ਉਹ ਬੜੇ ਸੁਖੀ ਰਹਿੰਦੇ ਨੇ ਕਹਿੰਦੇ। ਵਾਹਿਗੁਰੂ ਜੀ, ਵਾਹਿਗੁਰੂ। ਅਸ਼ਟਪਦੀ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਕਹਿੰਦੇ ਜਿਹਦੇ ਅੰਦਰ ਆਪਣੇ ਰਾਜ ਅਭਿਮਾਨ ਆ, ਆਪਣੇ ਵੱਡੇ ਹੋਣ ਦਾ ਕਹਿੰਦੇ ਮਾਣ ਆ, ਕਹਿੰਦੇ ਉਹ ਨਰਕਾਂ ਵਿੱਚ ਪੈਂਦਾ। ਕਹਿੰਦੇ ਜਿੱਦਾਂ ਕਹਿੰਦੇ ਵੀ ਜਿਵੇਂ ਕੁੱਤੇ ਦੀ ਜੂਨੀ ਕਹਿੰਦੇ ਉਹ ਪ੍ਰਾਪਤ ਕਰਦਾ, ਵੀ ਅਭਿਮਾਨ ਵਾਲਾ ਇੰਨਾ ਮਾੜਾ ਹੈ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਜੋ ਕਹਿੰਦੇ ਆਪਣੇ ਆਪ ਨੂੰ ਜ਼ਿਆਦਾ ਰੂਪਵੰਤ ਸਮਝਦਾ ਹੈ, ਉਹ ਕਹਿੰਦੇ ਗੰਦਗੀ ਦਾ ਕੀੜਾ ਬਣਦਾ ਹੈ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਪਰਮਾਵੈ। ਜੋ ਕਹਿੰਦੇ ਇਹ ਸਮਝੇ ਵੀ ਜੋ ਮੈਂ ਕੁਛ ਕਰ ਰਿਹਾ ਵੀ ਉਹ ਚੰਗੇ ਕੰਮ ਮੈਂ ਕਰ ਰਿਹਾ, ਵੀ ਮੈਂ ਹੀ ਠੀਕ ਕਰ ਰਿਹਾ, ਉਹ ਵੀ ਕਹਿੰਦੇ ਬਹੁਤੀਆਂ ਜੂਨਾਂ ਦੇ ਵਿੱਚ ਭਰਮਦਾ ਫਿਰਦਾ, ਕਹਿੰਦੇ ਜਨਮ ਮਰਨ ਦੇ ਚੱਕਰ 'ਚ ਪਿਆ ਰਹਿੰਦਾ। ਧਨ ਭੂਮੀ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਹਿੰਦੇ ਜਿਹਨੂੰ ਕਿਸੇ ਨੂੰ ਆਪਣੀ ਧਨ ਦਾ, ਭੂਮੀ ਦਾ ਹੰਕਾਰ ਆ, ਉਹ ਵੀ ਕਹਿੰਦੇ ਅਗਿਆਨੀ ਆ ਤੇ ਮੂਰਖ ਹੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਕਹਿੰਦੇ ਪਰਮਾਤਮਾ ਕਿਰਪਾ ਕਰਕੇ ਜਿਸ ਜੀਵ ਦੇ ਅੰਦਰ ਗਰੀਬੀ ਸੁਭਾਅ ਪਾ ਦੇਵੇ, ਨਾਨਕ ਜੀ ਕਹਿੰਦੇ ਉਹ ਇੱਥੇ ਵੀ ਸੁਖੀ ਰਹਿੰਦਾ, ਅੱਗੇ ਦਰਗਾਹ ਦੇ ਵਿੱਚ ਵੀ ਮੁਕਤੀ ਪਾਉਂਦਾ ਕਹਿੰਦੇ।
ਧਨਵੰਤਾ ਹੋਏ ਕਰ ਗਰਵਾਵੈ, ਤ੍ਰਿਣ ਸਮਾਨ ਕਛ ਸੰਗ ਨ ਜਾਵੈ। ਕਹਿੰਦੇ ਜੇ ਕੋਈ ਜੀਵ ਇਹ ਸੋਚੇ ਕਿ ਮੈਂ ਵੀ ਧਨਵੰਤ ਹਾਂ ਤੇ ਹੋਵੇ ਧਨਵੰਤ, ਉਹਦਾ ਹੰਕਾਰ ਕਰੇ, ਕਹਿੰਦੇ ਇੱਥੋਂ ਤਾਂ ਇੱਕ ਕਹਿੰਦੇ ਤੀਲੇ ਜਿੰਨੀ ਚੀਜ਼ ਨਹੀਂ ਨਾਲ ਜਾਣੀ ਹੈਗੀ, ਫਿਰ ਹੰਕਾਰ ਕਿਸ ਚੀਜ਼ ਦਾ। ਬਹੁ ਲਸਕਰ ਮਾਨੁਖ ਉੱਪਰ ਕਰੈ ਆਸ, ਪਲ ਭੀਤਰ ਤਾ ਕਾ ਹੋਏ ਬਿਨਾਸ਼। ਕਹਿੰਦੇ ਜਿਸ ਦੇ ਕੋਈ ਬਹੁਤੇ ਲਸ਼ਕਰ ਫੌਜਾਂ ਨੇ, ਕਹਿੰਦੇ ਉਹਦੇ ਉੱਪਰ ਕੋਈ ਜੀਵ ਆਪਣਾ ਮਾਣ ਕਰੇ, ਕਹਿੰਦੇ ਚੀਜ਼ਾਂ ਖਤਮ ਹੁੰਦਿਆਂ ਨੂੰ ਤਾਂ ਇੱਕ ਪਲ ਨਹੀਂ ਲੱਗਦਾ ਹੈਗਾ, ਮਾਣ ਕਿਸ ਚੀਜ਼ ਦਾ। ਸਭ ਤੇ ਆਪ ਜਾਣੈ ਬਲਵੰਤ, ਖਿਨ ਮੈਂ ਹੋਏ ਜਾਏ ਭਸਮੰਤ। ਕਹਿੰਦੇ ਜੇ ਕੋਈ ਆਪਣੇ ਆਪ ਨੂੰ ਸਾਰਿਆਂ ਤੋਂ ਬਲਵਾਨ ਸਮਝੇ, ਤਕੜਾ ਸਮਝੇ, ਕਹਿੰਦੇ ਸੋਚਣ ਵਾਲੀ ਗੱਲ ਆ ਵੀ ਇੱਕ ਸਕਿੰਟ ਦੇ ਵਿੱਚ ਭਸਮ ਹੋ ਜਾਣਾ, ਫਿਰ ਮਾਣ ਕਿਸ ਚੀਜ਼ ਦਾ। ਕਿਸੇ ਨਾ ਬਧੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਕਹਿੰਦੇ ਕੋਈ ਜੀਵ ਆਪਣੇ ਆਪ ਨੂੰ ਵੱਡਾ ਸਮਝਦਾ, ਕਿਸੇ ਨੂੰ ਆਪਣੇ ਬਰਾਬਰ ਦਾ ਨਹੀਂ ਸਮਝਦਾ ਤੇ ਹੰਕਾਰ 'ਚ ਰਹਿੰਦਾ, ਕਹਿੰਦੇ ਫਿਰ ਉਹ ਧਰਮ ਰਾਏ ਦਾ ਡੰਡਾ ਉਹਨੂੰ ਝੱਲਣਾ ਪੈਂਦਾ। ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ, ਸੋ ਜਨ ਨਾਨਕ ਦਰਗਹਿ ਪਰਵਾਨ। ਨਾਨਕ ਜੀ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਜਿਸ ਜੀਵ ਦੇ ਅੰਦਰੋਂ ਹੰਕਾਰ ਖਤਮ ਹੋ ਜਾਵੇ, ਕਹਿੰਦੇ ਉਹ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਸ਼ੋਭਾ ਪਾਉਂਦਾ ਹੈ, ਕਬੂਲਗੀ ਪਾਉਂਦਾ ਹੈ। ਕੋਟ ਕਰਮ ਕਰੈ ਹਉ ਧਾਰੇ, ਸਰਮ ਪਾਵੈ ਸਗਲੇ ਬਿਰਥਾਰੇ। ਕਹਿੰਦੇ ਕੋਈ ਜੀਵ ਚਾਹੇ ਕਰੋੜਾਂ ਹੀ ਕਹਿੰਦੇ ਕੰਮ ਕਰ ਲੈ, ਧਾਰਮਿਕ ਕੰਮ, ਕੋਈ ਹੋਰ ਚੰਗੇ ਕੰਮ, ਤੇ ਉਹ ਕਰਨ ਦੇ ਨਾਲ ਆਪਣੇ ਅੰਦਰ ਉਹਦੇ ਹਉਮੈ ਆ ਜਾਵੇ, ਫਿਰ ਕਹਿੰਦੇ ਇੱਕ ਤਾਂ ਕੰਮ ਕਰਕੇ ਉਹ ਥਕਾਵਟ ਉਹਨੇ ਪਾਈ, ਦੂਜਾ ਕਹਿੰਦੇ ਸਾਰੇ ਉਹ ਕੰਮ ਕੀਤੇ ਹੋਏ ਬਿਰਥੇ ਚਲੇ ਗਏ, ਕੋਈ ਥਾਂ ਹੀ ਨਹੀਂ ਪਏ ਹਉਮੈ ਦੇ ਕਾਰਨ। ਅਨੇਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਕਹਿੰਦੇ ਕੋਈ ਤਪੱਸਿਆ ਕਰੇ ਤੇ ਨਾਲ ਹੰਕਾਰ ਕਰੇ, ਫਿਰ ਕਹਿੰਦੇ ਉਹਨੂੰ ਵੀ ਮੁੜ ਮੁੜ ਕੇ ਜੂਨੀਆਂ ਦੇ ਵਿੱਚ ਆਉਣਾ ਜਾਣਾ ਪੈਂਦਾ ਹੈ। ਅਨੇਕ ਯਤਨ ਕਰ ਆਤਮ ਨਹੀਂ ਦਰਵੈ, ਹਰ ਦਰਗਹਿ ਕੋ ਕੈਸੇ ਗਵੈ। ਕਹਿੰਦੇ ਜੇ ਕੋਈ ਕਿੰਨੇ ਹੀ ਯਤਨ ਕਰਕੇ ਆਪਣੇ ਅੰਦਰੋਂ ਨਮਰਤਾ ਲਿਆਉਣੀ ਚਾਹੇ, ਪਰ ਅੰਦਰੋਂ ਉਹਦੇ ਨਮਰਤਾ ਆਵੇ ਨਾ, ਤਾਂ ਕਹਿੰਦੇ ਫਿਰ ਕਿਸ ਤਰ੍ਹਾਂ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨਗੀ ਪਾ ਸਕਦਾ ਹੈ।
ਆਪਸ ਕੋ ਜੋ ਭਲਾ ਕਹਾਵੈ, ਤਿਸੇ ਭਲਾਈ ਨਿਕਟ ਨ ਆਵੈ। ਕਹਿੰਦੇ ਆਪਣੇ ਆਪ ਨੂੰ ਕੋਈ ਭਲਾ ਕਹਾਈ ਚੱਲੇ ਪਰ ਹੋਵੇ ਨਾ, ਉਹਦੇ ਕਹਿੰਦੇ ਭਲਾਈ ਨਿਕਟ ਵੀ ਨਹੀਂ ਆਉਂਦੀ। ਕਹਿੰਦੇ ਉਹ ਮਤਲਬ ਕਿ ਸਿਰਫ ਕਹਿਣ ਮਾਤਰ ਆਪਣੇ ਆਪ ਨੂੰ ਭਲਾ ਹੈ, ਪਰ ਉਹ 'ਚ ਭਲਾਈ ਨਹੀਂ ਹੁੰਦੀ। ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੁ ਨਾਨਕ ਤਾ ਕੀ ਨਿਰਮਲ ਸੋਏ। ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਸਾਰਿਆਂ ਦੇ ਅੱਗੇ ਨਮਰ ਹੋ ਜਾਵੇ, ਨਮਰਤਾ ਭਾਵ ਆ ਜਾਵੇ, ਕਹਿੰਦੇ ਉਹਦੀ ਪਵਿੱਤਰ ਸੋਭਾ ਬਣਦੀ ਆ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ। ਕਹਿੰਦੇ ਜਦੋਂ ਜੀਵ ਦੇ ਮਨ ਵਿੱਚ ਆਪ ਕਰਤਾ ਭਾਵ ਆ ਜਾਵੇ, ਕਰਤੇ ਦਾ ਨਾ ਸੋਚੇ ਕਿ ਵੀ ਪਰਮਾਤਮਾ ਕਰਨ ਵਾਲਾ, ਆਪਣੇ ਆਪ ਨੂੰ ਕਰਨ ਵਾਲਾ ਸਮਝੇ, ਤੇ ਉਦੋਂ ਤੱਕ ਕਹਿੰਦੇ ਉਸ ਜੀਵ ਨੂੰ ਕੋਈ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮਹਿ ਫਿਰਤਾ। ਫਿਰ ਕਹਿੰਦੇ ਨੇ ਵੀ ਜੇ ਆਪਣੇ ਆਪ ਨੂੰ ਕਰਤਾ ਮੰਨਣ ਲੱਗ ਜਾਏ, ਫਿਰ ਇਹ ਆਵਾਗਮਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਜਬ ਧਾਰੈ ਕੋ ਬੈਰੀ ਮੀਤ, ਤਬ ਤਬ ਲਗ ਨਿਹਚਲ ਨਾਹੀ ਚੀਤ। ਜਦੋਂ ਤੱਕ ਕਹਿੰਦੇ ਇਹਦੇ ਮਨ ਦੇ ਵਿੱਚ ਕਿਸੇ ਨੂੰ ਵੈਰੀ, ਕਿਸੇ ਨੂੰ ਮਿੱਤਰ ਸਮਝਣ ਦੀ ਭਾਵਨਾ ਰਹਿੰਦੀ ਆ ਨਾ, ਵੀ ਸਾਰਿਆਂ ਨੂੰ ਇੱਕ ਸਮਾਨ ਨਹੀਂ ਸਮਝਦਾ, ਉਦੋਂ ਤੱਕ ਕਹਿੰਦੇ ਜਿਹੜਾ ਇਹਦਾ ਹਿਰਦਾ ਆਪਣੇ ਨਿੱਜ ਦੇ ਘਰ ਵਿੱਚ ਨਹੀਂ ਵਸ ਸਕਦਾ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਜਦੋਂ ਤੱਕ ਕਹਿੰਦੇ ਮਾਇਆ ਦੇ ਮੋਹ ਵਿੱਚ ਹੈ, ਉਦੋਂ ਤੱਕ ਫਿਰ ਧਰਮ ਰਾਏ ਵੱਲੋਂ ਸਜ਼ਾ ਮਿਲਦੀ ਹੀ ਮਿਲਦੀ ਹੈ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਜਦੋਂ ਕਹਿੰਦੇ ਪਰਮਾਤਮਾ ਦੀ ਕਿਰਪਾ ਨਾਲ ਇਹਦੇ ਵਿਕਾਰਾਂ ਦੇ ਬੰਧਨ ਟੁੱਟਦੇ ਨੇ, ਗੁਰੂ ਦੀ ਕਿਰਪਾ ਦੇ ਨਾਲ ਨਾਨਕ ਜੀ ਕਹਿੰਦੇ ਫਿਰ ਇਹਦੀ ਹਉਮੈ ਵੀ ਕਹਿੰਦੇ ਖਤਮ ਹੋ ਜਾਂਦੀ ਹੈ। ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਕਹਿੰਦੇ ਕਈ ਦਫਾ ਜੀਵ ਹਜ਼ਾਰਾਂ ਕਮਾਉਂਦਾ ਤੇ ਫਿਰ ਲੱਖਾਂ ਨੂੰ ਕਮਾਉਣ ਲਈ ਉੱਠਦਾ, ਕਹਿੰਦੇ ਚਾਹੁੰਦਾ ਵੀ ਹੁਣ ਮੈਂ ਹੋਰ ਕਮਾਵਾਂ, ਰੱਜਦਾ ਨਹੀਂ ਹੈਗਾ। ਕਹਿੰਦੇ ਉਦੋਂ ਤੱਕ ਫਿਰ ਇਹਨੂੰ ਮਾਇਆ ਦੇ ਪਿੱਛੇ ਹੀ ਭੱਜਦਾ, ਤ੍ਰਿਪਤੀ ਨਹੀਂ ਆਉਂਦੀ ਹੈਗੀ।
ਅਨੇਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ ਖਪ ਖਪ ਮਰੈ। ਜਦੋਂ ਕਹਿੰਦੇ ਸੰਸਾਰ ਦੇ ਭੋਗ ਪਦਾਰਥਾਂ ਦੇ ਵਿੱਚ ਰਚਿਆ ਹੁੰਦਾ, ਇਹਨੂੰ ਕਹਿੰਦੇ ਤ੍ਰਿਪਤੀ ਨਹੀਂ ਆਉਂਦੀ, ਨਾ ਤਾਂ ਸਾਰੇ ਭੋਗ ਖਾ ਖਾ ਕੇ ਪਦਾਰਥ ਅਤੇ ਨਾ ਹੀ ਮਾਇਆ ਵੱਲੋਂ। ਜਿਵੇਂ ਕਹਿੰਦੇ ਨਾ ਵੀ ਜਿੰਨੀ ਅੱਗ 'ਚ ਬਾਲਣ ਪਾਓ ਹੋਰ ਵੱਧਦੀ ਜਾਂਦੀ ਆ, ਹੋਰ ਮੰਗਦੀ ਆ ਬਾਲਣ, ਉਸ ਤਰ੍ਹਾਂ ਹੀ ਇਹ ਹੈਗੀ ਆ ਜੀਵ ਦਾ ਲਾਲਚ, ਹੰਕਾਰ ਅਤੇ ਤ੍ਰਿਸ਼ਨਾ ਮਾਇਆ ਦੀ ਵੱਧਦੀ ਜਾਂਦੀ ਆ। ਇਹ ਨਹੀਂ ਕਿ ਜੇ ਜ਼ਿਆਦਾ ਆ ਗਈ ਤਾਂ ਤ੍ਰਿਪਤੀ ਹੋ ਜਾਣੀ ਆ, ਨਹੀਂ, ਹੋਰ ਮੰਗਦਾ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਕਹਿੰਦੇ ਜਦੋਂ ਤੱਕ ਜੀਵ ਦੇ ਅੰਦਰ ਸੰਤੋਖ ਨਹੀਂ ਨਾ ਆਉਂਦਾ, ਉਦੋਂ ਤੱਕ ਉਹਨੂੰ ਕਿਸੇ ਵੀ ਚੀਜ਼ ਵੱਲੋਂ ਰੱਜ ਨਹੀਂ ਆਉਂਦਾ ਹੈਗਾ। ਜਿਸ ਤਰ੍ਹਾਂ ਕਹਿੰਦੇ ਵੀ ਸੁਪਨੇ ਦੇ ਵਿੱਚ ਜੋ ਵੀ ਕੁਛ ਹੋ ਰਿਹਾ ਉਹ ਸਭ ਕੁਛ ਨਕਲੀ ਹੁੰਦਾ, ਅਸਲੀ ਨਹੀਂ ਹੁੰਦਾ। ਇਸ ਤਰ੍ਹਾਂ ਹੀ ਜਦ ਤੱਕ ਜੀਵ ਕੋਲ ਸੰਤੋਖ ਨਹੀਂ ਆਉਂਦਾ ਹੈਗਾ, ਉਦੋਂ ਤੱਕ ਇਹ ਰੱਜਦਾ ਨਹੀਂ ਗਾ। ਜੋ ਕੁਛ ਇਹਨੂੰ ਮਿਲਦਾ ਸਭ ਕੁਛ ਬਿਰਥਾ ਹੈ, ਰੱਜ ਤਾਂ ਆਉਂਦਾ ਹੀ ਨਹੀਂ ਗਾ। ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੈ ਪ੍ਰਾਪਤ ਹੋਏ। ਕਹਿੰਦੇ ਸੁੱਖ ਮਿਲਦਾ ਜੀਵ ਨੂੰ ਕਿਸ ਚੀਜ਼ ਦੇ ਨਾਲ? ਸਾਰੇ ਸੁੱਖ ਮਿਲਦੇ ਨੇ ਜਦੋਂ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ। ਪਰ ਕਹਿੰਦੇ ਇਹ ਨਾਮ ਦਾ ਰੰਗ ਕਿਸੇ ਵੱਡੇ ਭਾਗਾਂ ਵਾਲੇ ਨੂੰ ਮਿਲਦਾ। ਕਰਨ ਕਰਾਵਨ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਨਾਨਕ ਜੀ ਕਹਿੰਦੇ ਵੀ ਪਰਮਾਤਮਾ ਸਭ ਕੁਛ ਆਪ ਕਰਨ ਕਰਾਉਣ ਵਾਲਾ ਹੈ। ਫਿਰ ਸਾਡੇ ਜੀਵਾਂ ਲਈ ਕੀ ਫੱਬਦਾ ਹੈ ਵੀ ਅਸੀਂ ਪਰਮਾਤਮਾ ਦਾ ਨਾਮ ਹਰ ਵਕਤ ਜਪੀਏ। ਕਰਨ ਕਰਾਵਨ ਕਰਨੈ ਹਾਰ, ਇਸ ਕੈ ਹਾਥ ਕਹਾ ਵਿਚਾਰ। ਕਹਿੰਦੇ ਵਿਚਾਰ ਕਰਕੇ ਦੇਖੋ ਵੀ ਜੀਵ ਦੇ ਹੱਥ ਵਸ ਕੀ ਆ, ਸਭ ਕੁਛ ਕਰਨ ਕਰਾਉਣ ਵਾਲਾ ਉਹ ਪਰਮਾਤਮਾ ਆਪ ਹੈ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਕਹਿੰਦੇ ਪਰਮਾਤਮਾ ਸਭ ਕੁਛ ਕਰਨ ਵਾਲਾ ਆਪ ਹੀ ਹੈ, ਆਪ ਹੀ ਆਪਣੇ ਆਪ ਨੂੰ ਪੈਦਾ ਕੀਤਾ, ਆਪ ਹੀ ਜੀਵਾਂ ਨੂੰ ਪੈਦਾ ਕਰਦਾ। ਕਹਿੰਦੇ ਜਿਸ ਜੀਵ ਤੇ ਜਿਵੇਂ ਦੀ ਦ੍ਰਿਸ਼ਟੀ ਕਰਦਾ, ਜਿਵੇਂ ਦੀ ਨਜ਼ਰ ਪਾਉਂਦਾ, ਜਿਵੇਂ ਦੀ ਮਤਲਬ ਮਿਹਰ ਕਰਦਾ, ਉਸ ਤਰ੍ਹਾਂ ਦਾ ਉਹ ਜੀਵ ਹੋ ਜਾਂਦਾ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭੂ ਕੈ ਸੰਗ।
ਇਹ ਜਿਹੜੇ ਕਹਿੰਦੇ ਜਗਤ ਦੀ ਲੀਲਾ ਨਾ, ਇਹ ਪਰਮਾਤਮਾ ਨੇ ਸਭ ਆਪਣੀ ਸੁਤੰਤਰ ਇੱਛਾ ਨਾਲ ਬਣਾਈ ਹੋਈ ਆ। ਕਹਿੰਦੇ ਜਿਵੇਂ ਸਾਰਿਆਂ ਤੋਂ ਪਰਮਾਤਮਾ ਦੂਰ ਵੀ ਹੈਗਾ ਤੇ ਸਾਰਿਆਂ ਦੇ ਅੰਗ ਸੰਗ ਵੀ ਹੈ। ਇਹ ਹੈ ਵੀ ਕਿਸੇ ਜੀਵ ਨੂੰ ਕਿਵੇਂ ਦਾ ਅਨੁਭਵ ਹੋ ਰਿਹਾ ਪਰਮਾਤਮਾ ਪਰਮਾਤਮਾ ਦੀ ਰਹਿਮਤ ਸਦਕਾ। ਬੂਝੈ ਦੇਖੈ ਕਰੈ ਵਿਵੇਕ, ਆਪੇ ਏਕ ਆਪੈ ਅਨੇਕ। ਪਰਮਾਤਮਾ ਕਹਿੰਦੇ ਜਦੋਂ ਤਾਂ ਸਾਰਿਆਂ ਨੂੰ ਆਪਣੇ ਵਿੱਚ ਸਮਾ ਲੈਂਦਾ, ਇੱਕ ਬਣ ਜਾਂਦਾ, ਫਿਰ ਜਦੋਂ ਵਿਸਥਾਰ ਕਰਦਾ ਸ੍ਰਿਸ਼ਟੀ ਦਾ, ਫਿਰ ਅਨੇਕਾਂ ਦੇ ਵਿੱਚ ਆਪ ਆਪਣਾ ਪਸਾਰਾ ਕਰ ਦਿੰਦਾ। ਆਪ ਹੀ ਕਹਿੰਦੇ ਸਾਰਿਆਂ ਨੂੰ ਦੇਖਦਾ, ਆਪ ਹੀ ਸਾਰਿਆਂ ਦੀ ਪਰਖ ਕਰਦਾ, ਆਪ ਹੀ ਸਾਰਿਆਂ ਨੂੰ ਜਾਣਦਾ, ਕਿਉਂਕਿ ਅੰਦਰ ਜੋ ਬੈਠਾ। ਮਰੇ ਨ ਬਿਨਸੈ ਆਵੇ ਨ ਜਾਏ, ਨਾਨਕ ਸਦ ਹੀ ਰਿਹਾ ਸਮਾਏ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਜੰਮਦਾ ਮਰਦਾ ਨਹੀਂ ਹੈ, ਇਸ ਲਈ ਜੂਨੀਆਂ 'ਚ ਨਹੀਂ ਆਉਂਦਾ ਹੈ ਤੇ ਸਦਾ ਹੀ ਵਿਆਪਕ ਹੈ ਇੱਥੇ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਕਿਉਂਕਿ ਜੀਵਾਂ ਦੇ ਵਿੱਚ ਵਿਆਪਕ ਹੈ, ਇਸ ਤਰ੍ਹਾਂ ਉਪਦੇਸ਼ ਵੀ ਆਪ ਕਰ ਰਿਹਾ ਤੇ ਦਿੱਤਾ ਹੋਇਆ ਉਪਦੇਸ਼ ਸਮਝ ਵੀ ਆਪ ਰਿਹਾ, ਸਾਰਿਆਂ ਦੇ ਵਿੱਚ ਆਪ ਰਚਿਆ ਹੋਇਆ ਹੈ। ਆਪ ਕੀਨੋ ਆਪਨ ਵਿਸਥਾਰ, ਸਭ ਕੁਛ ਉਸ ਕਾ ਉਹ ਕਰਨੈ ਹਾਰ। ਕਹਿੰਦੇ ਪਰਮਾਤਮਾ ਨੇ ਆਪਣੇ ਆਪ ਤੋਂ ਹੀ ਇਸ ਸੰਸਾਰ ਦਾ ਪਸਾਰਾ ਕੀਤਾ ਹੈ, ਉਹ ਸਭ ਕੁਛ ਕਰਨਹਾਰ ਹੈ, ਹੋਰ ਦੂਜਾ ਕੋਈ ਕੁਛ ਨਹੀਂ ਕਰ ਸਕਦਾ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਥਨੰਤਰ ਏਕੈ ਸੋਏ। ਕਹਿੰਦੇ ਸਾਰੀਆਂ ਜਗ੍ਹਾ ਦੇ ਵਿੱਚ ਉਹ ਇੱਕ ਪਰਮਾਤਮਾ ਹੀ ਹੈ। ਦੱਸੋ ਕਹਿੰਦੇ ਵੀ ਕੁਛ ਵੀ ਉਹਦੇ ਤੋਂ ਬਿਨਾਂ, ਉਹਦੀ ਇੱਛਾ ਤੋਂ ਬਿਨਾਂ ਜੇ ਕੁਛ ਹੋ ਸਕਦਾ ਹੋਵੇ। ਆਪਣੇ ਚਲਤ ਆਪ ਕਰਨੈ ਹਾਰ, ਕੌਤਕ ਕਰੈ ਰੰਗ ਅਪਾਰ। ਕਹਿੰਦੇ ਪਰਮਾਤਮਾ ਆਪਣੀ ਖੇਡ ਆਪ ਹੀ ਬਣਾਉਣ ਵਾਲਾ ਹੈ, ਬੜੇ ਰੰਗਾਂ ਰੰਗਾਂ ਦੇ ਕਹਿੰਦੇ ਬੇਅੰਤ ਕੌਤਕ ਕਰ ਰਿਹਾ ਹੈ। ਤਾਂ ਹੀ ਸਾਨੂੰ ਉਹਦੀ ਲੀਲਾ ਸਮਝ ਨਹੀਂ ਨਾ ਆਉਂਦੀ। ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ। ਕਹਿੰਦੇ ਜੀਵਾਂ ਦੇ ਮਨ ਵਿੱਚ ਉਹ ਵਸਦਾ ਹੈ, ਉਹਦੇ ਮਨ ਵਿੱਚ ਜੀਵ ਵਸਦੇ ਨੇ, ਸਾਰਿਆਂ ਦਾ ਖਿਆਲ ਰੱਖਦਾ ਨਾ। ਨਾਨਕ ਜੀ ਕਹਿੰਦੇ ਉਹਦੀ ਕੀਮਤ ਨਹੀਂ ਅਸੀਂ ਪਾ ਸਕਦੇ।
ਉਹਦੀ ਅਸੀਂ ਗਤ ਮਿੱਤ ਨਹੀਂ ਪਾ ਸਕਦੇ। ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਵਖਿਆਨੀ। ਕਹਿੰਦੇ ਪਰਮਾਤਮਾ ਸਦਾ ਹੀ ਸੱਚ ਹੈ, ਗੁਰੂ ਦੀ ਕਿਰਪਾ ਨਾਲ ਹੀ ਕਿਸੇ ਨੇ ਉਹਦਾ ਕਥਨ ਕੀਤਾ ਹੈ। ਸੱਚ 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 ਸਭ ਕੀਨਾ, ਕੋਟ ਮਦੈ ਕਿਨੈ ਬਿਰਲੇ ਚੀਨਾ। ਆਪ ਵੀ ਸੱਚਾ ਹੈ, ਜੋ ਕੁਛ ਕਰ ਰਿਹਾ ਹੈ ਉਹ ਵੀ ਸੱਚ ਹੀ ਕਰ ਰਿਹਾ ਹੈ, ਪਰ ਕਹਿੰਦੇ ਕਰੋੜਾਂ ਵਿੱਚੋਂ ਕੋਈ ਬਿਰਲਾ ਹੀ ਹੈ ਜਿਹਨੂੰ ਇਸ ਚੀਜ਼ ਦੀ ਸਮਝ ਆਈ ਹੈ। ਜਿਹਨੂੰ ਪਰਮਾਤਮਾ ਨੇ ਸਮਝਾਇਆ ਉਹਨੂੰ ਹੀ ਸਮਝ ਆਉਂਦੀ ਆ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਕਹਿੰਦੇ ਹੇ ਪਰਮਾਤਮਾ ਜੀ, ਤੇਰਾ ਰੂਪ ਬੜਾ ਪਵਿੱਤਰ ਹੈ, ਤੂੰ ਕਹਿੰਦੇ ਬਹੁਤ ਹੀ ਜ਼ਿਆਦਾ ਸੁੰਦਰ ਹੈ, ਤੇਰੇ ਨਾਲ ਕਹਿੰਦੇ ਕਿਸੇ ਨੂੰ ਉਪਮਾ ਨਹੀਂ ਦਿੱਤੀ ਜਾ ਸਕਦੀ, ਦੱਸਿਆ ਨਹੀਂ ਜਾ ਸਕਦਾ ਵੀ ਤੂੰ ਕਿੰਨਾ ਸੁੰਦਰ ਹੈ, ਵੀ ਤੂੰ ਬੇਅੰਤ ਸੁੰਦਰ ਹੈ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਨ ਬਖਾਣੀ। ਕਹਿੰਦੇ ਪਰਮਾਤਮਾ ਜੀ, ਤੇਰੀ ਬਾਣੀ ਬਹੁਤ ਹੀ ਪਵਿੱਤਰ ਹੈ। ਕਹਿੰਦੇ ਇਹ ਜਿਸ ਤਰ੍ਹਾਂ ਵੀ ਕਿਸੇ ਨੇ ਹਰ ਇੱਕ ਘਟ ਦੇ ਵਿੱਚ ਕਿਸੇ ਨੇ ਇਹ ਬਾਣੀ ਸੁਣੀ ਹੈ ਤੇ ਕਿਸੇ ਨੇ ਇਹ ਤੇਰੀ ਪਵਿੱਤਰ ਬਾਣੀ ਦਾ ਵਿਖਿਆਨ ਕੀਤਾ ਹੈ, ਤੇ ਫਿਰ ਜਿਹੜੇ ਜਗਿਆਸੂ ਜਨ ਨੇ ਉਹਨਾਂ ਨੇ ਇਹ ਬਾਣੀ ਸੁਣੀ ਹੈ ਤੇ ਤੇਰੀ ਬਾਣੀ ਬੜੀ ਹੀ ਪਵਿੱਤਰ ਹੈ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਹੜੇ ਜਨ ਪ੍ਰੀਤ ਦੇ ਨਾਲ ਤੇਰਾ ਨਾਮ ਜਪਦੇ ਨੇ, ਕਹਿੰਦੇ ਉਹ ਪਵਿੱਤਰ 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 ਪੁਨੀਤ ਹੋ ਗਏ, ਉਹ ਬਹੁਤ ਜ਼ਿਆਦਾ ਪਵਿੱਤਰ ਹੋ ਗਏ ਜਿਹੜੇ ਤੇਰੀ ਬਾਣੀ ਸੁਣਦੇ ਨੇ ਤੇ ਤੇਰਾ ਨਾਮ ਪ੍ਰੀਤ ਨਾਲ ਜਪਦੇ ਨੇ। ਸੱਚੇ ਪਾਤਸ਼ਾਹ ਜੀ ਸਾਰਿਆਂ ਤੇ ਰਹਿਮਤ ਕਰਨ, ਸਾਰਿਆਂ ਨੂੰ ਆਪਣਾ ਨਾਮ ਦਾਨ ਦੇਣ ਜੀ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਦਾਸੀ ਦੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ।